ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਕਿੱਦਾਂ ਜੀ, ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਅਸੀਂ ਵੀ ਵਧੀਆ ਠੀਕ ਠਾਕ। ਤੇ ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਜੀ। Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਛੋਟਾ ਜਿਹਾ ਕਮੈਂਟ ਵੀ ਕਰ ਦਿਆ ਕਰੋ ਸੋਹਣਾ ਜਿਹਾ। ਤੇ ਅੱਜ ਆਪਾਂ ਬਣਾਵਾਂਗੇ ਜੀ ਦਹੀਂ ਭੱਲੇ, ਤੇ ਉਹਦੇ ਵਾਸਤੇ ਆਪਾਂ ਇਹ ਮਾਹਾਂ ਦੀ ਦਾਲ ਆ ਜਿਹੜੀ ਭਿਉਂ ਕੇ ਰੱਖਤੀ ਸੀ। ਇਹ ਆਪਾਂ ਰਾਤ ਭਿਉਂਤੀ ਸੀਗੀ ਤੇ ਹੁਣ ਅਗਲਾ ਦਿਨ ਹੋ ਗਿਆ ਜੀ, ਸਵੇਰ ਦਾ ਦਸ ਕੁ ਦਾ ਟਾਈਮ ਹੈ। ਤੇ ਦੇਖੋ, ਇਹਨੂੰ ਆਪਾਂ ਮਲ ਲੈਣਾ। ਤੇ ਤੁਹਾਡੇ ਕੋਲ ਦਲੇ ਹੋਏ ਮਾਂਹ ਹੋਏ ਤਾਂ ਜ਼ਿਆਦਾ ਵਧੀਆ, ਉਹਨਾਂ ਤੋਂ ਛਿਲਕੇ ਪ੍ਰੋਪਰ ਹੀ ਲਹਿ ਜਾਂਦੇ ਆ। ਤੇ ਇਹਨਾਂ ਤੋਂ ਛਿਲਕੇ ਜਿਹੜੇ ਲਾਹੁਣੇ ਔਖੇ ਆ ਸਾਬਤੇ ਮਾਹਾਂ ਤੋਂ। ਕੁਛ ਹੈ ਵੀ ਇਹ ਮੈਨੂੰ ਕੁੜਕੜੂ ਜਿਹੇ ਲੱਗਦੇ ਆ, ਜਿਵੇਂ ਦਾਲ ਦੇ ਵਿੱਚ ਹੁੰਦੇ ਆ। ਤੇ ਅੱਧਿਆਂ ਕੁ ਤੋਂ ਲਹਿ ਰਹੇ ਆ ਛਿਲਕੇ, ਅੱਧਿਆਂ ਕੁ ਤੋਂ ਲਹਿ ਨਹੀਂ ਰਹੇ, ਜਿਵੇਂ ਰਾਤ ਦੇ ਭਿਉਂਤੇ ਵੇ ਆ। ਤੇ ਛਿਲਕੇ ਜਿਹੜੇ ਸਾਰੇ ਨਹੀਂ ਲਹਿ ਰਹੇ। ਤੇ ਚਲੋ ਜਿੰਨੇ ਕੁ ਲਹਿ ਗਏ ਆਪਾਂ ਉਨੇ ਕੁ ਲਾਹ ਲੈਣੇ ਆ ਨਾ। ਤੇ ਘਰੇ ਹੀ ਬਣਾਉਣੇ ਆਪਾਂ, ਕਿਹੜਾ ਚਲੋ ਸੇਲ ਕਰਨੇ ਆ। ਤੇ ਭੱਲੇ ਆ ਜਿਹੜੇ ਵਧੀਆ ਬਣ ਜਾਣਗੇ ਇੱਦਾਂ ਵੀ। ਤੇ ਪਰ ਤੁਸੀਂ ਦਲੇ ਹੋਏ ਮਾਂਹ ਜਿਹੜੇ ਭਿਉਂਏ ਹੋ ਤੇ ਉਹਦੇ ਛਿਲਕੇ ਜਿਹੜੇ ਪੂਰੀ ਤਰ੍ਹਾਂ ਲਹਿ ਜਾਂਦੇ ਆ। ਦੇਖੋ, ਅੱਧੇ ਲਹੇ ਆ, ਅੱਧੇ ਥੋੜ੍ਹੇ ਵੱਧ ਲਹਿ ਗਏ ਹੋਣਗੇ ਤੇ ਕੁਛ ਛਿਲਕੇ ਜਿਹੜੇ ਰਹਿ ਗਏ ਉੱਪਰ। ਤੇ ਚਲੋ ਕੋਈ ਗੱਲ ਨਹੀਂ। ਆਹ ਦੇਖੋ, ਕੌਲਾ ਭਰ ਗਿਆ ਛਿਲਕਿਆਂ ਦੇ ਨਾਲ ਵੀ। ਤੇ ਉਨੀ ਕੁ ਦਾਲ ਬਚੀ ਹੈ ਪਿੱਛੇ ਬਸ, ਜਿੰਨੇ ਛਿਲਕੇ ਲਹਿ ਗਏ। ਤੇ ਕੁਛ ਤਾਂ ਦਾਲ ਵੀ ਥੋੜ੍ਹੀ ਸਖਤ ਜਿਹੀ ਲੱਗ ਰਹੀ ਹੈ ਮੈਨੂੰ ਵੀ, ਦਾਲ ਵੀ ਵਧੀਆ ਨਹੀਂ ਲੱਗ ਰਹੀ ਜਿਹੜੀ ਗਲੀ ਨਹੀਂ ਹੈਗੀ, ਰਾਤ ਦੀ ਭਿਉਂਤੀ ਹੋਈ ਹੈ। ਤੇ ਤਾਂ ਕਰਕੇ ਛਿਲਕੇ ਜਿਹੜੇ ਘੱਟ ਲੱਥੇ ਆ। ਤੇ ਤੁਸੀਂ ਜੇ ਮਾਹਾਂ ਦੀ ਦਾਲ ਦੇ ਨਹੀਂ ਬਣਾਉਣੇ ਤਾਂ ਤੁਸੀਂ ਪੀਲੀ ਦਾਲ ਨਹੀਂ ਹੁੰਦੀ ਮੂੰਗੀ ਮਸਰੀ, ਉਹ ਵੀ ਭਿਉਂ ਕੇ ਉਹਦੇ ਵੀ ਬਣਾ ਸਕਦੇ ਹੋ। ਪਰ ਜੇ ਅਸਲੀ ਭੱਲੇ ਬਣਾਉਣੇ ਆ ਫਿਰ ਤੁਸੀਂ ਮਾਹਾਂ ਦੀ ਦਾਲ ਦੀ ਬਣਾਇਓ, ਕਿਉਂਕਿ ਅਸਲੀ ਭੱਲੇ ਹੁੰਦੇ ਜਿਹੜੇ ਮਾਹਾਂ ਦੀ ਦਾਲ ਦੀ ਬਣਦੇ ਆ। ਤੇ ਉਹ ਪੀਲੀ ਦਾਲ ਦੇ ਚਲੋ ਆਪਾਂ ਬਣਾ ਲੈਂਦੇ ਹਾਂ, ਮਿਹਨਤ ਘੱਟ ਲੱਗਦੀ ਹੈ ਨਾ, ਦਾਲ ਭਿਉਂ ਕੇ ਤੇ ਪੀਸ ਲੈਂਦੇ ਹਾਂ। ਤੇ ਬਣ ਤਾਂ ਉਹਦੇ ਵੀ ਜਾਂਦੇ ਆ, ਸੂਜੀ ਦੇ ਵੀ ਬਣ ਜਾਂਦੇ ਆ ਭੱਲੇ। ਤੇ ਪਰ ਜੇ ਤੁਸੀਂ ਅਸਲੀ ਟੇਸਟ ਭੱਲਿਆਂ ਦਾ ਲੈਣਾ ਤਾਂ ਫਿਰ ਤੁਸੀਂ ਦਾਲ ਦੇ, ਮਾਹਾਂ ਦੀ ਦਾਲ ਦੀ ਬਣਾਇਓ। ਤੇ ਲੋ ਜੀ, ਇਹਨੂੰ ਆਪਾਂ ਪੀਸ ਲਿਆ ਚੰਗੀ ਤਰ੍ਹਾਂ, ਸਾਰੀ ਦਾਲ ਪੀਸ ਲੈਣੀ ਹੈ, ਜਿਹੜੀ ਰਹਿ ਗਈ ਉਹ ਵੀ ਪੀਸ ਲੈਂਦੇ ਹਾਂ। ਤੇ ਲੋ ਜੀ, ਸਾਰੀ ਦਾਲ ਆਪਾਂ ਪੀਸ ਕੇ ਤਿਆਰ ਕਰ ਲਈ ਹੈ। ਤੇ ਇਹਨੂੰ ਫੈਟਣਾ ਆਪਾਂ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਇਹਦਾ ਛਾਵਾ ਭਰ ਜੇ ਤਾਂ ਭੱਲੇ ਆ ਜਿਹੜੇ ਵਧੀਆ ਬਣਨਗੇ ਫਿਰ ਸਪੌਂਜੀ ਅੰਦਰੋਂ। ਤੇ ਬਸ ਫੈਟਣ ਨਾਲ ਹੀ ਭੱਲੇ ਆ ਜਿਹੜੇ ਇਹਦੇ ਬਣਦੇ ਆ ਵਧੀਆ, ਜਿੰਨਾ ਫੈਟਾਂਗੇ। ਇਹ ਚੰਗੀ ਤਰ੍ਹਾਂ ਇਹਨੂੰ ਵੀਹ ਮਿੰਟਾਂ ਨੂੰ ਫੈਟਿਆ ਆਪਾਂ ਤੇ ਦੇਖੋ ਕਿੰਨੀ ਫੁੱਲ ਗਈ ਹੈ। ਤੇ ਹੁਣ ਇਹਦੇ ਵਿੱਚ ਆਪਾਂ ਅੱਧੀ ਚੋਂ ਅੱਧੀ ਪੁੜੀ ਆ ਜਿਹੜੀ ਇਨੋ ਦੀ ਪਾ ਲੈਂਦੇ ਹਾਂ, ਜ਼ਿਆਦਾ ਨਹੀਂ ਪਾਉਣੀ, ਬਸ ਦੋ ਤਿੰਨ ਚੁਟਕੀਆਂ। ਪਹਿਲਾਂ ਮੇਰੀ ਵਰਤੀ ਹੋਈ ਹੈ ਪੁੜੀ, ਇਹ ਖੁੱਲ੍ਹੀ ਹੈ ਤੇ ਥੋੜ੍ਹੀ ਜਿਹੀ ਹੈ ਵਿੱਚ ਇਹਦੇ ਇਨੋ, ਤੇ ਇਹ ਆਪਾਂ ਪਾ ਲੈਂਦੇ ਹਾਂ ਜੀ। ਤੇ ਤੁਸੀਂ ਬਸ ਹਿਸਾਬ ਨਾਲ ਪਾ ਲਿਓ, ਜ਼ਿਆਦਾ ਨਾ ਪਾਇਓ, ਤੇ ਫਿਰ ਇਹ ਨਾ ਹੋਵੇ ਜ਼ਿਆਦਾ ਫੁੱਲ ਜੇ ਆਟਾ ਆਪਣਾ।
ਤੇ ਹੁਣ ਫਿਰ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਲਾ ਲੈਂਦੇ ਹਾਂ ਇਨੋ ਨੂੰ ਇਹਦੇ ਵਿੱਚ, ਚੰਗੀ ਤਰ੍ਹਾਂ ਮਿਕਸ ਹੋ ਜਾਏ ਜਿਹੜੀ ਚੰਗ ਚੰਗੇ ਤਰੀਕੇ ਦੇ ਨਾਲ। ਤੇ ਇਸ ਤਰ੍ਹਾਂ ਤੁਸੀਂ ਕੋਈ ਵੀ ਲੈ ਲਿਓ ਚੀਜ਼, ਚਾਹੇ ਕੜਛੀ ਤੁਹਾਡੇ ਕੋਲ ਆ ਨਾ ਹੋਇਆ ਤਾਂ ਫੈਟਣ ਵਾਲਾ, ਤੇ ਹੁਣ ਤਾਂ ਆਮ ਹੀ ਆ, ਹੁਣ ਸਭ ਦੇ ਘਰਾਂ 'ਚ ਹੀ ਹੁੰਦੀਆਂ ਇਹ ਚੀਜ਼ਾਂ, ਹੈ ਨਾ। ਤੇ ਪਰ ਚੰਗੀ ਤਰ੍ਹਾਂ ਫੈਟਣਾ ਇਹਨੂੰ ਆਪਾਂ, ਚਾਹੇ ਕੜਛੀ ਨਾਲ ਫੈਟ ਲਿਓ। ਤੇ ਲੋ ਜੀ, ਹੁਣ ਇਹ ਤਿਆਰ ਹੋ ਗਿਆ ਭੱਲੇ ਬਣਾਉਣ ਵਾਸਤੇ। ਤੇ ਉਧਰ ਆਪਣਾ ਤੇਲ ਆ ਜਿਹੜਾ ਧਰਿਆ ਹੋਇਆ ਗਰਮ ਕੜਾਹੀ ਦੇ ਵਿੱਚ ਪਾ ਕੇ, ਤੇਲ ਤੁਸੀਂ ਕੋਈ ਵੀ ਪਾ ਲਿਓ ਜਿਹੜਾ ਵਰਤਦੇ ਹੋ, ਰਿਫਾਇੰਡ ਤੇਲ ਪਾ ਲਿਓ ਤੇ ਸਰ੍ਹੋਂ ਦਾ ਤੇਲ ਪਾ ਲਿਓ, ਕੋਈ ਤੇਲ ਪਾ ਲਿਓ, ਕਿਉਂਕਿ ਤੇਲ ਇਹਨਾਂ ਦੇ ਵਿੱਚ ਰਹਿਣਾ ਨਹੀਂ, ਬਾਅਦ 'ਚ ਆਪਾਂ ਭਿਉਣੇ ਆ ਇਹ। ਤੇ ਥੋੜ੍ਹਾ ਬਹੁਤ ਜਿਹੜਾ ਵਿੱਚ ਬਚ ਜਾਂਦਾ ਉਹ ਵੀ ਨਿਕਲ ਜਾਂਦਾ ਪਾਣੀ ਦੇ ਵਿੱਚ ਤੇਲ ਭਿੱਜ ਕੇ ਭੱਲੇ। ਤੇ ਤਾਂ ਕਰਕੇ ਤੇਲ ਆ ਜਿਹੜਾ ਤੁਸੀਂ ਕੋਈ ਵੀ ਪਾ ਲਿਓ ਜਿਹੜਾ ਪਸੰਦ ਕਰਦੇ ਹੋ। ਕਈ ਵਾਰ ਕਿਸੇ ਨੂੰ ਸਰ੍ਹੋਂ ਦੇ ਤੇਲ ਤੋਂ ਸਮੈਲ ਆਉਂਦੀ ਹੁੰਦੀ ਹੈ, ਨਹੀਂ ਪਸੰਦ ਹੁੰਦਾ, ਤੇ ਉਹ ਤੁਸੀਂ ਛੱਡ ਵੀ ਸਕਦੇ ਹੋ ਜੀ। ਹੋਰ ਤੁਸੀਂ ਕੋਈ ਵੀ ਆਪਦੀ ਪਸੰਦ ਦਾ ਤੇਲ ਆ ਜਿਹੜਾ ਪਾ ਲਿਓ। ਤੇ ਲਓ ਜੀ, ਆਪਾਂ ਦਿਖਾਉਂਦੇ ਆ ਤੁਹਾਨੂੰ ਕਿੰਨਾ ਆਪਾਂ ਫੈਟਿਆ ਤੇ ਕਿੰਨਾ ਹਲਕਾ ਹੋ ਗਿਆ ਆਟਾ, ਇਹ ਕਲਰ ਵੀ ਚੇਂਜ ਹੋ ਗਿਆ। ਆਹ ਦੇਖੋ, ਇਸ ਤਰ੍ਹਾਂ ਪਾਣੀ ਲੈ ਕੇ ਇਹਦੇ ਵਿੱਚ ਆਪਾਂ ਪਾ ਕੇ ਦੇਖ ਲੈਣਾ ਥੋੜ੍ਹਾ ਜਿਹਾ। ਤੇ ਲਓ ਜੀ, ਪਾਣੀ ਦੇ ਉੱਪਰ ਤੈਰ ਰਿਹਾ ਇਹ। ਤੇ ਜੇ ਨੀਚੇ ਡੁੱਬ ਜਾਂਦਾ ਫਿਰ ਹਜੇ ਆਟਾ ਆਪਣਾ ਨਹੀਂ ਸੀ ਤਿਆਰ। ਤੇ ਹੁਣ ਇਹ ਆਟਾ ਜਿਹੜਾ ਆਪਣਾ ਭੱਲੇ ਬਣਾਉਣ ਵਾਸਤੇ ਬਿਲਕੁਲ ਤਿਆਰ ਹੈ ਤੇ ਉੱਪਰ ਤੈਰ ਰਿਹਾ, ਦੇਖੋ ਤੁਸੀਂ, ਉੱਪਰ ਹੀ ਲਾ ਲਿਆ ਆਪਾਂ। ਤੇ ਇਦਾਂ ਦਾ ਹੀ ਚਾਹੀਦਾ ਸੀ ਆਪਾਂ ਨੂੰ ਬਿਲਕੁਲ, ਤੁਸੀਂ ਵੀ ਇਦਾਂ ਦੀ ਬਣਾ ਲਓ। ਤੇ ਬਸ ਆਟੇ 'ਤੇ ਹੀ ਨਿਰਭਰ ਹੈ ਇਹ ਭੱਲਿਆਂ, ਜੇ ਆਟਾ ਵਧੀਆ ਆਪਣਾ ਫੈਟਿਆ ਹੋਇਆ ਤਾਂ ਭੱਲੇ ਆ ਜਿਹੜੇ ਵਧੀਆ ਬਣਨਗੇ, ਸਪੰਜੀ ਤੇ ਟੇਸਟੀ। ਤੇ ਲਓ ਜੀ, ਹੁਣ ਇਹਨੂੰ ਹੋਰ ਇੱਕ ਵਾਰ ਆਪਾਂ ਚੰਗੀ ਤਰ੍ਹਾਂ ਫੈਟ ਲੈਂਦੇ ਹਾਂ। ਤੇ ਹੁਣ ਇੱਧਰ ਆਪਣੀ ਕੜਾਹੀ ਧਰੀ ਹੋਈ ਹੈ ਜੀ, ਤੇਲ ਆਪਣਾ ਗਰਮ ਹੋ ਗਿਆ। ਸਰ੍ਹੋਂ ਦਾ ਤੇਲ ਹੀ ਪਾਇਆ ਆਪਾਂ, ਜ਼ਿਆਦਾ ਸਰ੍ਹੋਂ ਦਾ ਤੇਲ ਵਰਤਦੀ ਹਾਂ ਮੈਂ ਤੜਕੇ ਵਗੈਰਾ 'ਤੇ ਵੀ। ਤੇ ਇਹਦੇ ਵਿੱਚ ਆਪਾਂ ਫਰਾਈ ਕਰ ਲੈਂਦੇ ਹਾਂ। ਇਸ ਤਰ੍ਹਾਂ ਤੁਸੀਂ ਕਿਸੇ ਵੀ ਚਮਚੇ ਵਗੈਰਾ ਨਾਲ ਤੇ ਚਾਹੇ ਇੱਦਾਂ ਹੱਥਾਂ ਨਾਲ ਹੀ ਪਾ ਲਿਓ। ਤੇ ਹੱਥ ਨੂੰ ਥੋੜ੍ਹਾ ਪਾਣੀ ਲਾ ਲਿਓ, ਕਿਉਂਕਿ ਆਟਾ ਥੋੜ੍ਹਾ ਜਿਹਾ ਚਿਕਣਾ ਜਿਹਾ ਹੁੰਦਾ। ਤੇ ਨਹੀਂ ਤੁਸੀਂ ਕਿਸੇ ਚਮਚੇ ਦੇ ਨਾਲ ਪਾ ਲਿਓ, ਤੇ ਭੱਲੇ ਆ ਜਿਹੜੇ ਥੋੜ੍ਹੇ ਗੋਲ ਬਣਨ ਫਿਰ। ਤੇ ਇਸ ਤਰ੍ਹਾਂ ਵੀ ਵਧੀਆ ਗੋਲ ਬਣਨਗੇ। ਆਹ ਦੇਖੋ, ਇਸ ਤਰ੍ਹਾਂ ਉਹ ਪਾਈ ਜਾਂਦੇ ਆਪਾਂ ਤੇ ਤੇਲ ਦੇ ਉੱਪਰ ਹੀ ਤੈਰੀ ਜਾਂਦੇ ਆ ਇਹ। ਆਪਣਾ ਆਟਾ ਜਿਹੜਾ ਪੂਰਾ ਫੈਟਿਆ ਹੋਇਆ ਤਾਂ ਕਰਕੇ ਉੱਪਰ ਹੀ ਤਰੀ ਜਾਂਦੇ ਆ। ਤੇ ਜੇ ਆਪਾਂ ਆਟਾ ਨਾ ਫੈਟਾਂਗੇ ਤਾਂ ਫਿਰ ਇਹ ਨੀਚੇ ਜਾ ਕੇ ਬੈਠ ਜਾਣਗੇ ਤੇ ਭੱਲੇ ਜਿਹੜੇ ਵਧੀਆ ਨਹੀਂ ਬਣਨਗੇ। ਤੇ ਹੁਣ ਆਪਾਂ ਇਹਨਾਂ ਨੂੰ ਉਲਟ ਪਲਟ ਕਰਕੇ ਸੇਕ ਲੈਂਦੇ ਆ ਜੀ ਸਾਰਿਆਂ ਨੂੰ ਚੰਗੀ ਤਰ੍ਹਾਂ, ਤੇ ਕੱਚੇ ਨਾ ਰਹਿ ਜਾਣ, ਅੰਦਰ ਤੱਕ ਸੇਕ ਲੈਣੇ ਆਪਾਂ। ਤੇ ਸੇਕ ਆ ਜਿਹੜਾ ਥੋੜ੍ਹਾ ਜਿਹਾ ਘੱਟ ਕਰ ਦਿੱਤਾ। ਤੇ ਦਹੀਂ ਭੱਲੇ ਆ ਜਿਹੜੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ ਘਰੇ। ਤੇ ਗਰਮੀ ਦੇ ਵਿੱਚ ਕਿਉਂਕਿ ਠੰਡੀਆਂ ਠੰਡੀਆਂ ਚੀਜ਼ਾਂ ਖਾਣ ਨੂੰ ਜੀ ਕਰਦਾ ਹੈ ਨਾ, ਹੁਣ ਗਰਮੀ ਵੱਧ ਰਹੀ ਹੈ, ਤੇ ਫਿਰ ਆਪਾਂ ਘਰੇ ਹੀ ਬਣਾਉਂਦੇ ਹੁੰਦੇ ਹਾਂ ਜ਼ਿਆਦਾਤਰ ਕੋਈ ਵੀ ਚੀਜ਼ ਹੈ, ਤੇ ਬਾਜ਼ਾਰ ਨਾਲੋਂ ਕਿਤੇ ਵਧੀਆ ਬਣਦੀ ਹੈ ਜੀ ਘਰੇ। ਇੱਕ ਵਾਰ ਜ਼ਰੂਰ ਟਰਾਈ ਕਰਿਓ, ਦਹੀਂ ਭੱਲੇ ਬਹੁਤ ਹੀ ਟੇਸਟੀ ਬਣਦੇ ਆ ਇਸ ਤਰ੍ਹਾਂ।
ਤੇ ਇਦਾਂ ਹੀ ਆਪਾਂ ਸਾਰੇ ਭੱਲੇ ਜਿਹੜੇ ਬਣਾ ਕੇ ਤਿਆਰ ਕਰ ਲੈਣੇ ਆ। ਦੇਖੋ ਕਿੰਨੇ ਵਧੀਆ ਬਣ ਰਹੇ ਆ ਜੀ। ਤੇ ਥੋੜੇ ਪੀਲੇ ਪੀਲੇ ਜਿਹੇ ਲੱਗਣਗੇ ਕਿਉਂਕਿ ਆਪਾਂ ਸਰੋਂ ਦਾ ਤੇਲ ਪਾਇਆ, ਤੁਸੀਂ ਰਿਫਾਇੰਡ ਤੇਲ ਪਾਓਗੇ ਫਿਰ ਇਹਨਾਂ ਦਾ ਵਾਈਟ ਕਲਰ ਆਊਗਾ। ਤੇ ਲੋ ਜੀ, ਭੱਲੇ ਆਪਣੇ ਬਣ ਗਏ ਸਾਰੇ। ਤੇ ਹੁਣ ਆਪਣਾ ਦੁਪਹਿਰ ਦਾ ਟਾਈਮ ਹੋ ਗਿਆ, ਹੁਣ ਆਪਾਂ ਪਲੇਟ ਬਣਾਉਣ ਲੱਗੇ ਆ ਜੀ। ਤੇ ਸਵੇਰੇ ਮੈਂ ਬਣਾ ਕੇ ਰੱਖ ਲਏ ਸੀਗੇ ਕਿਉਂਕਿ ਫਿਰ ਨਾ ਲਾਈਟ ਚਲੀ ਜਾਂਦੀ ਹੈ ਤੇ ਬਾਹਰ ਵੀਡੀਓ ਆ ਜਿਹੜੀ ਵਧੀਆ ਬਣਦੀ ਹੈ, ਫਿਰ ਮੈਂ ਸਵੇਰੇ ਭੱਲੇ ਆ ਜਿਹੜੇ ਬਣਾ ਕੇ ਰੱਖ ਲਏ ਸੀਗੇ। ਤੇ ਹੁਣ ਪਲੇਟ ਆਪਾਂ ਦੁਪਹਿਰੇ ਦੇ ਟਾਈਮ ਹੈ ਜਿਹੜੀ ਬਣਾਉਣ ਲੱਗੇ ਹਾਂ, ਢਾਈ ਵੱਜ ਗਏ ਆ ਦੁਪਹਿਰ ਦੇ। ਤੇ ਇਹ ਭੱਲੇ ਆਪਾਂ ਪਾਣੀ ਦੇ ਵਿੱਚ ਭਿਉਂ ਦਿੱਤੇ ਆ। ਪਾਣੀ ਥੋੜ੍ਹਾ ਜਿਹਾ ਬਸ ਕੋਸਾ ਜਿਹਾ ਲੈ ਲਓ ਤੁਸੀਂ, ਕਿਉਂਕਿ ਇਹਨਾਂ ਦੇ ਵਿੱਚ ਤੇਲ ਆ ਗਿਆ ਜਿਹੜਾ ਉਹ ਨਿਕਲ ਜੂਗਾ ਭਿਉਣ ਦੇ ਨਾਲ। ਤੇ ਫਿਰ ਇਹਨਾਂ ਦਾ ਕਲਰ ਵੀ ਵਾਈਟ ਹੋ ਜਾਣਾ, ਤੁਸੀਂ ਦੇਖਿਓ ਨਿਚੋੜੇ ਤੋਂ। ਤੇ ਤੇਲ ਕਰਕੇ ਥੋੜ੍ਹੇ ਪੀਲੇ ਜਿਹੇ ਲੱਗ ਰਹੇ ਆ ਇਹ। ਤੇ ਆਪਾਂ ਨਿਚੋੜ ਕੇ ਪਾਵਾਂਗੇ ਤੇ ਵਾਈਟ ਹੋ ਜਾਣਾ। ਇਹ ਆਪਾਂ ਸਮਾਨ ਲਿਆ ਜੀ। ਸਮਾਨ ਤੁਸੀਂ ਕੋਈ ਵੀ ਆਪਦੀ ਪਸੰਦ ਦਾ ਵੱਧ ਘੱਟ ਪਾ ਸਕਦੇ ਹੋ, ਹਨਾ। ਤੇ ਇਹਦੇ ਵਿੱਚ ਕਈ ਆਈਟਮਾਂ ਪੈਂਦੀਆਂ ਹੁੰਦੀਆਂ। ਇਹ ਆਪਾਂ ਪਿਆਜ਼ ਚੌਪ ਕਰ ਲੈਂਦੇ ਹਾਂ ਤੇ ਚਾਹੋ ਤੁਸੀਂ ਬਰੀਕ ਕੱਟ ਵੀ ਸਕਦੇ ਹੋ, ਹਨਾ, ਕੱਟ ਕੇ ਪਾ ਲਿਓ ਬਰੀਕ ਬਰੀਕ। ਤੇ ਇਹਦੇ ਨਾਲ ਚਲ ਥੋੜ੍ਹੀ ਜਲਦੀ ਹੋ ਜਾਂਦੀ ਹੈ। ਤੇ ਇਹਦੇ ਨਾਲ ਆਪਾਂ ਸਾਰਾ ਚੌਪ ਕਰ ਲੈਂਦੇ ਹਾਂ ਪਿਆਜ਼ ਤੇ ਟਮਾਟਰ। ਬਾਕੀ ਤੁਹਾਡੀ ਪਸੰਦ ਆ ਨਾ, ਜਿਹੜੀ ਚੀਜ਼ ਤੁਸੀਂ ਪਸੰਦ ਕਰਦੇ ਆ ਪਾ ਲਿਓ ਤੇ ਜਿਹੜੀ ਚੀਜ਼ ਨਹੀਂ ਪਸੰਦ ਕਰਦੇ ਛੱਡ ਵੀ ਸਕਦੇ ਹੋ। ਤੇ ਪਲੇਟ ਜਿਹੜੀ ਆਪਾਂ ਆਪਦੇ ਅਕੋਰਡਿੰਗ ਬਣਾ ਸਕਦੇ ਹਾਂ ਨਾ, ਜਿਹੜੀ ਚੀਜ਼ ਆਪਾਂ ਨੂੰ ਵਧੀਆ ਲੱਗਦੀ ਆ। ਆਪਾਂ ਲਏ ਜੀ ਇਹ ਕਾਜੂ, ਬਦਾਮ, ਚੈਰੀ, ਭੁਜੀਆ, ਹਰੀ ਮਿਰਚ ਕੱਟ ਕੇ ਤੇ ਕਾਲਾ ਨਮਕ, ਕਾਲੀ ਮਿਰਚ, ਜੀਰਾ ਭੁੱਜਿਆ ਹੋਇਆ ਤੇ ਕੁਛ ਆਪਾਂ ਸੌਗੀ ਲਈ ਆ, ਟਮਾਟਰ ਲਏ ਆ ਕੱਟ ਕੇ, ਪਿਆਜ਼ ਲਏ ਆ। ਤੇ ਜਿਹੜਾ ਸਮਾਨ ਆਪਣੇ ਕੋਲ ਘਰੇ ਸੀਗਾ ਉਹ ਆਪਾਂ ਸਾਰਾ ਲੈ ਲਿਆ। ਤੇ ਹੋਰ ਬਾਕੀ ਸੌਸ ਆ ਉੱਧਰ ਆਪਣੇ ਕੋਲ, ਉਹ ਵੀ ਆਪਾਂ ਘਰੇ ਹੀ ਬਣਾਈ ਸੀਗੀ ਸੌਸ ਵੀ। ਸੌਸ ਮੈਂ ਕੱਲ੍ਹ ਬਣਾ ਕੇ ਰੱਖ ਲਈ ਸੀ, ਮੈਂ ਕਿਹਾ ਚਲੋ ਆਪਾਂ ਦਹੀਂ ਭੱਲੇ ਬਣਾਵਾਂਗੇ, ਉਹ 'ਚ ਸੌਸ ਆ ਜਿਹੜੀ ਜ਼ਰੂਰੀ ਹੁੰਦੀ ਹੈ, ਸੌਸ ਦਾ ਨਾਲ ਹੀ ਅਸਲੀ ਟੇਸਟ ਆਉਂਦਾ ਹੈ ਨਾ ਦਹੀਂ ਭੱਲਿਆਂ ਦੇ ਵਿੱਚ। ਤੇ ਹਾਂ, ਗਰੀਨ ਸੌਸ ਵੀ ਤੁਸੀਂ ਬਣਾ ਸਕਦੇ ਹੋ ਪੁਦੀਨੇ ਵਗੈਰਾ ਦੀ, ਤੇ ਮੈਂ ਇਮਲੀ ਪਾ ਕੇ ਸੌਸ ਆ ਜਿਹੜੀ ਬਣਾਈ ਹੈ, ਮਿੱਠੀ ਸੌਸ, ਖੱਟੀ ਮਿੱਠੀ ਇਮਲੀ ਵਾਲੀ, ਤੇ ਉਹ ਆਪਾਂ ਬਾਅਦ 'ਚ ਪਾਵਾਂਗੇ ਪਲੇਟ ਦੇ ਉੱਪਰ। ਤੇ ਬਾਕੀ ਤੁਸੀਂ ਅਨਾਰਾਂ ਦੇ ਦਾਣੇ ਵੀ ਪਾ ਸਕਦੇ ਹੋ ਤੇ ਹੋਰ ਵੀ ਕਾਫੀ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਦਹੀਂ ਭੱਲੇ ਦੇ ਵਿੱਚ ਪੈ ਜਾਂਦੀਆਂ। ਤੇ ਲੋ ਜੀ, ਹੁਣ ਅਸੀਂ ਹੈਗੇ ਹਾਂ ਚਾਰ ਜਾਣੇ ਤੇ ਪਲੇਟਾਂ ਆਪਾਂ ਦੋ ਬਣਾਵਾਂਗੇ ਪਹਿਲਾਂ, ਤੇ ਕਿਉਂਕਿ ਫਿਰ ਇੱਕ ਪਲੇਟ 'ਚ ਆਪਾਂ ਕਾਜੂ ਬਦਾਮ ਨਹੀਂ ਪਾਉਣੇ, ਉਹ ਸਾਡੀ ਬੀਬੀ ਖਾਂਦੀ ਨਹੀਂ ਹੈਗੀ, ਉਹਨੂੰ ਉਲਟੀ ਲੱਗ ਜਾਂਦੀ ਹੈ। ਤੇ ਤਿੰਨ 'ਚ ਆਪਾਂ ਪਾਉਣੇ ਆ ਸਾਰਾ ਸਮਾਨ। ਤੇ ਪਹਿਲਾਂ ਆਪਾਂ ਦੋ ਪਲੇਟਾਂ ਤਿਆਰ ਕਰ ਲੈਂਦੇ ਹਾਂ ਜਿਹੜੇ ਆਪਾਂ ਵੀਡੀਓ ਬਣਾਉਣੀ ਆ, ਫਿਰ ਮੈਂ ਬਾਅਦ 'ਚ ਤਿਆਰ ਕਰੂੰ ਦੋ ਪਲੇਟਾਂ। ਤੇ ਕੇਰਾਂ ਆਪਾਂ ਸਾਰਾ ਸਮਾਨ ਤੁਹਾਨੂੰ ਪਾ ਕੇ ਦਿਖਾਉਂਦੇ ਹਾਂ ਕਿਹੜਾ ਕਿਹੜਾ ਪੈਂਦਾ ਇਹਦੇ ਵਿੱਚ। ਤੇ ਲਓ ਜੀ, ਭੱਲੇ ਆਪਾਂ ਨਿਚੋੜ ਕੇ ਤੇ ਪਲੇਟ ਦੇ ਵਿੱਚ ਰੱਖ ਲਏ। ਇਹ ਤੁਸੀਂ ਆਪਦੇ ਪਸੰਦ ਦੇ ਹਿਸਾਬ ਨਾਲ ਰੱਖ ਲਿਓ ਜਿੰਨੇ ਕੁ ਖਾਣੇ ਆ।
ਆਪਾਂ ਕੇਰਾਂ ਚਾਰ ਪੰਜ ਰੱਖ ਲੈਂਦੇ ਹਾਂ। ਬਾਕੀ ਭੱਲੇ ਵੱਡੇ ਛੋਟੇ ਵੀ ਹੁੰਦੇ ਆ ਨਾ, ਕਈ ਭੱਲੇ ਵੱਡੇ ਹੁੰਦੇ ਆ, ਉਹ ਤੁਸੀਂ ਘੱਟ ਰੱਖ ਲਿਓ, ਜੇ ਛੋਟੇ ਹੋਏ ਤਾਂ ਇਹ ਤੋਂ ਜ਼ਿਆਦਾ ਰੱਖ ਲਿਓ। ਅਤੇ ਬਸ ਬਾਕੀ ਆਪਦੀ ਪਸੰਦ ਦੇ ਹਿਸਾਬ ਨਾਲ ਰੱਖ ਲਿਓ ਤੁਸੀਂ। ਦੇਖੋ ਨਿਚੋੜੇ ਤੋਂ ਵਾਈਟ ਹੋ ਗਿਆ ਨਾ ਭੱਲੇ ਆਪਣੇ, ਅਤੇ ਬਹੁਤ ਹੀ ਵਧੀਆ ਸਪੌਂਜੀ ਸਪੌਂਜੀ ਬਣੇ ਆਪਣੇ ਭੱਲੇ। ਅਤੇ ਹੁਣ ਆਪਾਂ ਇਹ ਦਹੀਂ ਲਈ ਹੈ ਜੀ, ਇਹਨੂੰ ਫੈਟ ਕੇ ਮੈਂ ਰੱਖ ਲਿਆ ਸੀ ਸਵੇਰੇ, ਇਹਦੇ ਵਿੱਚ ਖੰਡ ਪਾਤੀ ਸੀਗੀ। ਅਤੇ ਫਿਰ ਕਿਉਂਕਿ ਜੇ ਸਵੇਰੇ ਖੰਡ ਪਾ ਦਈਏ ਨਾ ਤਾਂ ਖੁਰ ਜਾਂਦੀ ਹੈ ਫਿਰ, ਇਸ ਲਈ ਮੈਂ ਕਿਹਾ ਐਟ ਏ ਟਾਈਮ ਨਾ ਖੁਰਨੀ ਔਖੀ ਹੋ ਜਾਂਦੀ ਹੈ। ਅਤੇ ਖੱਟੇ ਦਹੀਂ ਦੇ ਵਿੱਚ ਆਪੇ ਖੁਰ ਜਾਂਦੀ ਹੈ, ਸਵੇਰੇ ਪਾ ਕੇ ਰੱਖ ਦਈਏ, ਜਦੋਂ ਪਤਾ ਆਪਾਂ ਦੁਪਹਿਰੇ ਦਹੀਂ ਭੱਲੇ ਬਣਾਉਣੇ ਆ, ਸਵੇਰੇ ਤੁਸੀਂ ਦਹੀਂ ਦੇ ਵਿੱਚ ਖੰਡ ਸੁੱਟ ਕੇ ਰੱਖ ਦਿਓ ਅਤੇ ਖੁਰ ਕੇ ਦੇਖੋ ਤਿਆਰ ਹੋ ਗਈ ਹੈ ਮਿੱਠੀ ਦਹੀਂ ਆਪਣੀ। ਅਤੇ ਦਹੀਂ ਦੇ ਵਿੱਚ ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ ਖੰਡ, ਜਿੰਨਾ ਕੁ ਮਿੱਠਾ ਖਾਂਦੇ ਹੋ ਵੱਧ ਘੱਟ। ਤੇ ਲਓ ਜੀ, ਹੁਣ ਆਪਾਂ ਉੱਪਰ ਦੀ ਵਰਖਾ ਕਰਦੇ ਹਾਂ ਸਾਰੇ ਸਮਾਨ ਦੀ ਜਿਹੜਾ ਇਕੱਠਾ ਕੀਤਾ ਸੀ। ਚੈਰੀ ਪਾਤੀ ਆਪਾਂ ਪਹਿਲਾਂ, ਅਤੇ ਫਿਰ ਆਪਾਂ ਕਾਜੂ ਪਾਏ ਆ, ਬਦਾਮ ਪਾਏ ਆ, ਸੌਗੀ, ਥੋੜ੍ਹਾ ਥੋੜ੍ਹਾ ਦਹੀਂ ਵੀ ਨਾਲ ਪਾਈ ਜਾਵਾਂਗੇ। ਅਤੇ ਇੱਕ ਵਾਰ ਆਪਾਂ ਜ਼ਿਆਦਾ ਪਾ ਲਿਆ ਦਹੀਂ, ਹੁਣ ਆਪਾਂ ਨਾਲ ਨਾਲ ਥੋੜ੍ਹਾ ਥੋੜ੍ਹਾ ਪਾਈ ਚੱਲਾਂਗੇ। ਅਤੇ ਇਹ ਆਪਾਂ ਪਾਤਾ ਜੀ ਜੀਰਾ ਭੁੱਜਿਆ ਹੋਇਆ ਅਤੇ ਕਾਲੀ ਮਿਰਚ, ਕਾਲਾ ਨਮਕ। ਚਾਹੋ ਤੁਸੀਂ ਜੀਰੇ ਦੇ ਵਿੱਚ ਹੀ ਭੁੰਨ ਸੌਰੀ ਪੀਸ ਸਕਦੇ ਹੋ ਕਾਲਾ ਨਮਕ ਅਤੇ ਕਾਲੀ ਮਿਰਚ, ਅਤੇ ਪਰ ਮੈਂ ਅਲੱਗ-ਅਲੱਗ ਪਾ ਲਿਆ। ਇਸ ਤਰ੍ਹਾਂ ਆਪਾਂ ਵੱਧ ਘੱਟ ਪਾ ਸਕਦੇ ਹਾਂ ਨਾ, ਉਸ ਤਰ੍ਹਾਂ ਪਤਾ ਨਹੀਂ ਲੱਗਦਾ ਹੁੰਦਾ ਵੀ ਵੱਧ ਪੈ ਗਿਆ, ਘੱਟ ਪੈ ਗਿਆ। ਅੱਗੇ ਮੈਂ ਵਿੱਚ ਹੀ ਕਾਲਾ ਨਮਕ ਆ ਜਿਹੜਾ ਪੀਸ ਕੇ ਰੱਖ ਲੈਂਦੀ ਹੁੰਦੀ ਹਾਂ ਜੀਰੇ ਅਤੇ ਅਜਵਾਇਣ ਦੇ, ਅਤੇ ਉਵੇਂ ਵੀ ਵੈਸੇ ਪੈ ਜਾਂਦਾ। ਅਤੇ ਲੋ ਜੀ, ਹੁਣ ਨਾਲ ਨਾਲ ਆਪਾਂ ਦਹੀਂ ਪਾਈ ਗਏ ਆ ਥੋੜ੍ਹੀ ਥੋੜ੍ਹੀ, ਅਤੇ ਬਸ ਹੁਣ ਦਹੀਂ ਨਹੀਂ ਪਾਉਂਦੇ, ਐਂਡ 'ਤੇ ਪਾਵਾਂਗੇ ਥੋੜ੍ਹੀ ਜਿਹੀ। ਅਤੇ ਹੁਣ ਆਪਾਂ ਇਹ ਸਮਾਨ ਆ ਜਿਹੜਾ ਪਾਈ ਜਾਂਦੇ ਹਾਂ, ਪਿਆਜ਼ ਹੋਰ ਪਾਤਾ ਉੱਪਰ ਦੀ, ਟਮਾਟਰ, ਭੁਜੀਆ ਅਤੇ ਇੱਕ ਪਾਪੜੀ ਹੁੰਦੀ ਹੈ ਇਹਦੇ ਵਿੱਚ, ਉਹ ਵੀ ਤੁਸੀਂ ਪਾ ਸਕਦੇ ਹੋ। ਅਤੇ ਅੱਗੇ ਮੈਂ ਮੱਠੀਆਂ ਲਿਆਉਂਦੀ ਹੁੰਦੀ ਹਾਂ ਮੈਦੇ ਦੀਆਂ ਬਣੀਆਂ ਹੋਈਆਂ, ਉਹ ਪਾ ਦਿੰਦੀ ਹੁੰਦੀ ਹਾਂ। ਅਤੇ ਅੱਜ ਮੇਰੇ ਕੋਲ ਹੈ ਨਹੀਂ ਸੀਗੀਆਂ ਅਤੇ ਮੈਂ ਇਹ ਭੁਜੀਆ ਪਾਤਾ। ਅਤੇ ਪਾਪੜੀ ਤੁਸੀਂ ਘਰੇ ਵੀ ਬਣਾ ਸਕਦੇ ਹੋ ਮੈਦੇ ਦੀ, ਅਤੇ ਪਾਪੜੀ ਦੀ ਜਗ੍ਹਾ ਹੋਰ ਵੀ ਕੋਈ ਪਾਪੜੀਆਂ ਹੁੰਦੀਆਂ, ਤੁਸੀਂ ਉਹ ਵੀ ਪਾ ਸਕਦੇ ਹੋ ਨਾ, ਜਿਹੜੀਆਂ ਕਰੰਚੀ ਕ੍ਰਿਸਪੀ ਹੁੰਦੀਆਂ। ਅਤੇ ਕਈ ਤਰ੍ਹਾਂ ਦਾ ਹੁੰਦਾ ਹੈ ਨਾ ਸਮਾਨ ਅੱਜ ਕੱਲ੍ਹ। ਅਤੇ ਹੁਣ ਆਪਾਂ ਪਾ ਦਿੰਦੇ ਹਾਂ ਜੀ ਸੌਸ। ਸੌਸ ਆਪਾਂ ਘਰੇ ਹੀ ਬਣਾਈ ਹੈ। ਅਤੇ ਦੇਖੋ ਕਿੰਨੀ ਗਾੜ੍ਹੀ ਗਾੜ੍ਹੀ ਹੋ ਗਈ ਆ। ਕੱਲ੍ਹ ਮੈਂ ਥੋੜ੍ਹੀ ਪਤਲੀ ਲੱਗ ਰਹੀ ਸੀ ਕਿਉਂਕਿ ਗਰਮ ਸੀਗੀ ਉਦੋਂ, ਮੈਨੂੰ ਕਾਹਲੀ ਸੀ, ਮੈਂ ਗਰਮ ਹੀ ਬੋਤਲ ਦੇ ਵਿੱਚ ਪਾ ਕੇ ਫਰਿੱਜ ਰੱਖਤੀ। ਅਤੇ ਹੁਣ ਕਿੰਨੀ ਗਾੜ੍ਹੀ ਹੋ ਗਈ ਹੈ ਇਹ ਸੌਸ। ਅਤੇ ਲਓ ਜੀ, ਹੁਣ ਉੱਪਰ ਦੀ ਆਪਾਂ ਥੋੜ੍ਹੀ ਜਿਹੀ ਦਹੀਂ ਹੋਰ ਪਾ ਦਿੰਦੇ ਹਾਂ ਅਤੇ ਦਹੀਂ ਭੱਲਾ ਆਪਣਾ ਬਣ ਕੇ ਤਿਆਰ ਆ, ਕਿੰਨਾ ਵਧੀਆ ਬਣਿਆ। ਅਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾਇਓ ਜੀ ਘਰੇ, ਬਹੁਤ ਹੀ ਵਧੀਆ ਬਣਦਾ। ਅਤੇ ਬਾਜ਼ਾਰ 'ਚ ਦੇਖੋ ਐਡੀ ਕੁ ਪਲੇਟ ਮੈਨੂੰ ਲੱਗਦਾ ਸੱਠ ਰੁਪਏ ਦੀ ਦਿੰਦੇ ਆ, ਅਤੇ ਘਰੇ ਇਹ ਮੈਨੂੰ ਲੱਗਦਾ ਸਾਰੀ ਵੀਹ ਪੱਚੀ ਰੁਪਏ 'ਚ ਤਿਆਰ ਹੋ ਗਈ ਹੈ। ਅਤੇ ਘਰੇ ਤੁਸੀਂ ਜਿੰਨਾ ਮਰਜ਼ੀ ਬਣਾ ਕੇ ਹੈ ਨਾ ਪਰਿਵਾਰ ਨੂੰ ਦਿਓ, ਬੱਚਿਆਂ ਨੂੰ। ਅਤੇ ਉੱਥੇ ਆਪਾਂ ਨੂੰ ਨਾਲੇ ਐ ਨਹੀਂ ਪਤਾ ਬੇਹੀ ਤਵੇਹੀ ਦਹੀਂ ਦੂਹੀਂ ਹੁੰਦੀ ਹੈ ਨਾ, ਕਿੱਦਾਂ ਦੀ ਹੁੰਦੀ ਹੈ। ਲਓ ਜੀ, ਦਹੀਂ ਭੱਲਾ ਬਣ ਗਿਆ ਅਤੇ ਹੁਣ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਧੰਨਵਾਦ।